ਦੋਸਤੋ, ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਸ਼ਹਿਰ ਚੋਂ ਆ ਰਿਹਾ ਸੀ, ਹੁਣ ਕਿਤੇ ਕੰਮ ਗਿਆ ਸੀਗਾ ਥੋੜਾ ਜਿਹਾ। ਰਸਤੇ 'ਚ ਅਚਾਨਕ ਰੁਕੇ ਅਸੀਂ। ਰੁਕਣ ਤੋਂ ਬਾਅਦ ਜਦੋਂ ਮੇਰੀ ਨਿਗਾਹ ਪਈ ਇੱਕ ਪਾਸੇ, ਹਾਂ, ਕਿਉਂਕਿ ਪਹਿਲਾਂ ਨਜ਼ਰ ਨਹੀਂ ਪਈ। ਜਦੋਂ ਅਸੀਂ ਇੱਥੋਂ ਤੁਰਨ ਲੱਗੇ ਦੇਖਿਆ ਵੀ ਯਾਰ, ਜਿਹੜੇ ਕੰਮ ਤੇ ਦੁਨੀਆ ਤੁਰੀ ਫਿਰਦੀ ਹੈ ਨਾ, ਜਿਹਦੇ ਵਾਸਤੇ ਦੁਨੀਆ ਤੁਰੀ ਫਿਰਦੀ ਹੈ, ਜੇਕਰ ਉਹ ਚੀਜ਼ ਦੀ ਇੰਨੀ ਬੇਕਦਰੀ ਲੱਗੀ ਹੋਣ, ਜੇਕਰ ਉਹ ਚੀਜ਼ ਦੀ ਇੰਨੀ ਬੇਕਦਰੀ ਲੱਗੀ ਹੋਣ, ਤਾਂ ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਕਿਉਂਕਿ ਜਿਹਨੂੰ ਉਹ ਚੀਜ਼ ਮਿਲਦੀ ਨਹੀਂ, ਉਹਨੂੰ ਪੁੱਛ ਕੇ ਦੇਖੋ ਜਿਹਨੂੰ ਉਹ ਚੀਜ਼ ਮਿਲਦੀ ਨਹੀਂ, ਹੈਨਾ। ਮੈਂ ਤੁਹਾਨੂੰ ਦਿਖਾਉਣਾ ਵੀ ਸਾਨੂੰ ਚੀਜ਼ ਉਹ ਮਿਲੀ ਕੀ ਹੈ ਨਹਿਰ ਦੀ ਪਟੜੀ ਦੇ ਉੱਤੇ, ਜੋ ਮੈਂ ਤੁਹਾਨੂੰ ਦਿਖਾਉਣਾ ਵੀ ਸਾਨੂੰ ਉਹ ਮਿਲਿਆ ਕੀ ਹੈ, ਕਿਉਂਕਿ ਬਹੁਤ ਮਾੜੀ ਗੱਲ ਹੈ, ਹਨਾ। ਇਹ ਚੀਜ਼ਾਂ ਸਾਡੇ ਲਈ ਬਹੁਤ ਮਾੜੀਆਂ ਨੇ। ਤੁਹਾਨੂੰ ਦਿਖਾਉਣਾ, ਦੇਖੋ ਰੋਟੀ ਹੈ ਨਾ, ਆਹ ਰੋਟੀ ਹੈ ਹਨਾ। ਦੇਖੋ ਜੀ ਕਿੰਨੀ ਬੇਕਦਰੀ ਹੈ। ਇਹ ਨਹੀਂ ਹੈਗਾ ਵੀ ਇੱਕ ਟੋਟਾ ਹੈ, ਅੱਗੇ ਵੀ ਦੇਖੋ ਵੀ। ਚਲੋ ਹੋ ਸਕਦਾ ਕਿਸੇ ਨੇ ਉਰੇ ਜਿਵੇਂ ਬਾਂਦਰ ਰਹਿੰਦੇ ਨੇ, ਕੋਈ ਕੁੱਤਾ ਬਿੱਲਾ ਰਹਿੰਦਾ, ਵੀ ਪੁੰਨ ਕਰਨ ਵਾਸਤੇ ਪਾਈ ਹੋਵੇ ਨਾ, ਪਰ ਮਾੜੀ ਗੱਲ ਹੈ। ਇਹਦੇ ਉੱਪਰ ਪਤਾ ਨਹੀਂ ਕਿੰਨੇ ਟਾਇਰ ਲੰਘੇ, ਕਿੰਨੀ ਦੁਨੀਆ ਲੰਘੀ ਹੈ ਨਾ। ਇਹ ਸਾਡੇ ਲੋਕਾਂ ਨੂੰ ਪਤਾ ਨਹੀਂ ਵੀ ਇਹਦੀ ਮਹਾਨਤਾ ਕੀ ਹੈ ਹਨਾ। ਕਿੱਥੇ ਤਾਂ ਹਨਾ ਚਲੋ ਆਪਾਂ ਇਹਨੂੰ ਪਾਉਣ ਲਈ ਇੱਥੇ ਤਰਸਦੇ ਰਹਿਣਾ ਵੀ ਯਾਰ ਬਸ ਸੱਚਾ ਪਾਤਸ਼ਾਹ ਵਾਹਿਗੁਰੂ ਦੋ ਟਾਈਮ ਦੀ ਰੋਟੀ ਹਰ ਇੱਕ ਇਨਸਾਨ ਨੂੰ ਦੇਈ ਹਨਾ। ਪਰ ਲੋਕ ਪਤਾ ਨਹੀਂ ਕਿਉਂ ਭੁੱਲ ਜਾਂਦੇ ਨੇ ਵੀ ਯਾਰ ਇਹਦੀ ਅਸੀਂ ਬੇਕਦਰੀ ਕਿਉਂ ਕਰਦੇ ਹਾਂ। ਬਾਕੀ ਮੈਂ ਜਿੰਨੇ ਰਾਹੀ ਵੀਰ ਨੇ, ਕੋਈ ਇੱਥੋਂ ਲੰਘਦਾ ਹੈ, ਪਟਿਆਲੇ ਨੂੰ ਜਾਂਦੇ ਨੇ, ਸੰਗਰੂਰ ਨੂੰ ਜਾਂਦੇ ਨੇ, ਚੰਡੀਗੜ੍ਹ ਨੂੰ ਜਾਂਦੇ ਨੇ, ਸੂਲਰ ਘਰਾਟ ਨੂੰ ਜਾਂਦੇ ਨੇ, ਜਿੱਥੇ ਵੀ ਜਾਂਦੇ ਨੇ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਜੇਕਰ ਤੁਸੀਂ ਇਹ ਦਾਨ ਪੁੰਨ ਕਰਨਾ ਵੀ ਹੈ ਹਨਾ, ਤਾਂ ਇਹਨੂੰ ਸਾਈਡ ਤੇ ਜ਼ਰੂਰ ਛੱਟਿਆ ਕਰੋ, ਠੀਕ ਹੈ ਨਾ। ਵੀ ਚਲੋ ਜਾਨਵਰ ਖਾ ਜਾਨਵਰ ਖਾ ਲੂ, ਕੋਈ ਪੰਛੀ ਖਾ ਲੂ, ਹਨਾ। ਸੜਕ ਤੇ ਬੇਕਦਰੀ ਨਾ ਕਰਿਆ ਕਰੋ, ਕਿਉਂਕਿ ਆਪਾਂ ਨੂੰ ਇਹ ਹੁੰਦਾ ਵੀ ਗੱਡੀ ਤੁਰੇ ਜਾਂਦੇ ਆ, ਆਪਾਂ ਐਂ ਵਗਾ ਕੇ ਮਾਰਦੇ ਆ ਨਾ, ਉਹ ਸੜਕ ਦੀ ਗਿਰ ਜਾਂਦੀਆਂ ਨੇ। ਇਹਨੂੰ ਸਾਈਡ ਤੇ ਜ਼ਰੂਰ ਉਹ ਕਰਿਆ ਕਰੋ ਨਾ ਵੀ ਕੋਈ ਨਾ ਕੋਈ ਛੋਟਾ ਕੀੜਾ ਮਕੌੜਾ ਖਾ ਲੂ, ਕੋਈ ਪੰਛੀ ਖਾ ਲੂ, ਹਨਾ, ਕੋਈ ਬਾਂਦਰ ਖਾ ਲੈਣਗੇ, ਚਲੋ ਹਨਾ। ਪਰ ਸੜਕ ਤੇ ਸਿੱਟਣਾ ਇਹਦੀ ਬੇਕਦਰੀ ਹੈ। ਜਿਹਨੂੰ ਇਹ ਅੰਨ ਮਿਲਦਾ ਨਹੀਂ ਹਨਾ, ਜਿਹਨੂੰ ਇਹ ਅੰਨ ਮਿਲਦਾ ਨਹੀਂ, ਉਹਨੂੰ ਪੁੱਛ ਕੇ ਦੇਖੋ ਉਹ ਕਿਵੇਂ ਤਰਸਦੇ ਨੇ ਨਾ। ਰੋਟੀ ਖਾਣ ਪਿੱਛੇ ਬੰਦਾ ਕੀ ਕੁਛ ਨਹੀਂ ਕਰਦਾ। ਅਸੀਂ ਬਲੈਤਾਂ 'ਚ ਤੁਰੇ ਫਿਰਦੇ ਹਾਂ, ਸਾਡੇ ਜਵਾਕ ਕੈਨੇਡਾ ਅਮਰੀਕਾ ਤੁਰੇ ਫਿਰਦੇ ਹਾਂ, ਸਿਰਫ ਇੱਕ ਇਹ ਰੋਟੀ ਖਾਣ ਵਾਸਤੇ। ਦੇਖੋ ਰੋਟੀ ਤਾਂ ਆਟੇ ਦੀ ਬਣਦੀ ਹੈ, ਮਿਲਦੀ ਸਭ ਨੂੰ ਹੈ, ਖਾਣੀ ਸਭ ਨੇ ਹੈ, ਕਿਸੇ ਕੋਈ ਸੋਨੇ ਦੀ ਤਾਂ ਖਾਂਦਾ ਨਹੀਂ ਨਾ। ਇਸ ਲਈ ਮੇਰੀ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਥੇ ਨਹੀਂ, ਮੈਂ ਹੋਰ ਬਹੁਤ ਜਗ੍ਹਾ ਤੇ ਦੇਖਿਆ ਨਾ, ਕਈ ਵਾਰ ਸੜਕ ਤੇ ਆਪਾਂ ਤੁਰੇ ਜਾਂਦੇ ਗਾਵਾਂ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਵੀ ਸੜਕ ਤੇ ਛੱਡ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਅੰਨ ਦੀ ਬੇਕਦਰ ਨਹੀਂ ਕਰਨੀ। ਮੇਰੀ ਸਾਰਿਆਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੇਕਰ ਪੁੰਨ ਕਰਨਾ ਤਾਂ ਸਹੀ ਤਰੀਕੇ ਨਾਲ ਕਰੋ, ਨਹੀਂ ਲੋੜ ਹੀ ਨਹੀਂ। ਤਾਂ ਉਹਨੂੰ ਪ੍ਰੋਪਰ ਤਰੀਕੇ ਨਾਲ ਤੁਸੀਂ ਸਾਈਡ ਤੇ ਸਿੱਟੋ ਜਿੱਥੇ ਜਾਨਵਰ ਵਗੈਰਾ ਖਾ ਸਕਣ। ਇੰਨੀ ਕੁ ਮੇਰੀ ਬੇਨਤੀ ਹੈ ਜੀ, ਪ੍ਰਵਾਨ ਕਰਿਓ। ਬਾਕੀ ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।